ਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਦਰ ਬਠਿੰਡਾ ਪੁਲਿਸ ਵੱਲੋਂ 인ਡੀਪੈਂਡੈਂਸ ਡੇ ਦੇ ਮੱਦੇ ਨਜ਼ਰ ਰੱਖਦੇ ਹੋਏ ਵੱਖ-ਵੱਖ ਚੈਕਿੰਗ ਕੈਂਪ ਚਲਾਏ ਜਾ ਰਹੇ ਨੇ ਆ ਜਿਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜੇ ਮਾਰਕੀਟ ਪਲੇਸਸ ਹੈਗੇ ਆ ਮਾਲਸ ਹੈਗੇ ਆ ਉਹਦੇ ਚੈਕਿੰਗ ਵਾਸਤੇ ਆਏ ਆ ਨਾਲ ਸਾਡੇ ਨਾਲ ਐਂਟੀਸੈਪਟੋਟਿਕ ਦੀ ਟੀਮ ਹੈ ਡੀਐਸਪੀ ਸਾਹਿਬ ਗੁਰਪ੍ਰੀਤ ਜੀ ਨੇ ਐਸਐਚਓ ਥਰਮਲ ਐਸਐਚਓ ਪੋਤਵਾਲੀ ਦੇ ਨਾਲ ਸਾਡੀ ਹੋਰ ਪੀਸੀਆਰ ਦੀ ਟੀਮ ਸਾਰੀ ਲੱਗੀਆਂ ਹੋਈਆਂ ਨੇ ਆ ਜਿਸ ਦੇ ਵਿੱਚ ਜਿਹੜੀ ਮੇਨ ਜਿਹੜੇ ਮਾਰਕੀਟ ਪਲੇਸਸ ਨੇ ਜਿਵੇਂ ਮਾਲਸ ਦੇ ਵਿੱਚ ਕਾਫੀ ਸੰਡੇ ਦੇ ਵਿੱਚ ਫੁੱਟਪਾਥ ਨਾਲ ਹੀ ਜਿਹੜੇ ਮਾਲਸ ਦੇ ਨਾਲ ਜਿਹੜੇ ਪਾਰਕਿੰਗ ਪਲੇਸਸ ਹੈਗੇ ਨੇ ਉਹਨਾਂ ਦੇ ਵਿੱਚ ਜਿਹੜੀਆਂ ਗੱਡੀਆਂ پارک ਹੁੰਦੀਆਂ ਨੇ ਉਹਨਾਂ ਨੂੰ ਵੀ ਸਾਡੀ ਜਿਹੜੀ ਲੜਕੇ ਟੀਮਸ ਹੈਗੀ ਟੈਕਨੀਕਲ ਟੀਮ ਹੈਗੀ ਹੈ ਉਹਨਾਂ ਦੇ ਨੰਬਰ ਸਾਰੇ ਵੈਰੀਫਿਕੇਸ਼ਨ ਕਰ ਰਹੇ ਆ ਮੇਨ ਮਕਸਦ ਹੈਗਾ ਕਿ ਇੰਡੀਪੈਂਡੈਂਸ ਡੇ ਦੇ ਰਿਗਾਰਡਿੰਗ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਮਾਰਕੀਟ ਪਲੇਸਸ ਦੀ ਵੱਖ-ਵੱਖ ਸਪੈਸ਼ਲ ਨਾਕਾਬੰਦੀਆਂ ਰਾਈ ਇੱਕ ਅਸੀਂ ਸਪੈਸ਼ਲ ਚੈਕਿੰਗ ਅਭਿਆਨ ਚਲਾ ਰਹੇ ਆ ਸਾਡਾ ਮੇਨ ਇੱਕੋ ਇੱਕ ਮਸਦਾ ਹੈ ਕਿ ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਮੈਸੇਜ ਕਨਵੇ ਕਰਨਾ ਕਿ ਸਾਡੇ ਵੱਲੋਂ ਸਾਰੇ ਸਿਕਿਉਰਿਟੀ ਦੇ ਪੁਕਤਾਂ ਨੂੰ ਅੰਜਾਮ ਕੀਤੇ ਕਰ ਲਏ ਗਏ ਨੇ ਜਿਹੜੇ ਸਸਪੀਸ਼ੀਅਸ ਪਰਸਨ ਅਗੇ ਨੇ ਉਹਨਾਂ ਦੇ ਉੱਤੇ ਸਪੈਸ਼ਲ ਨਜ਼ਰ ਰੱਖੀ ਜਾ ਰਹੀ ਹੈ ਜਿਹੜਾ ਵੀ ਬੰਦਾ ਕਿਸੇ ਇਲੈਗਲ ਐਕਟੀਵਿਟੀ ਦੇ ਵਿੱਚ ਇਨਵੋਲ ਪਾਇਆ ਗਿਆ ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ ਟੀਮਾਂ ਕਿਹੜੀ ਕਿਹੜੀਆਂ ਲਾਈਆਂ ਸਰ ਅੱਜ ਜਿਹੜੀ ਚੈਕਿੰਗ ਆ ਇਸ ਦੇ ਵਿੱਚ ਸਾਡੀਆਂ ਥਾਣਾ ਕੋਤਵਾਲੀ ਦੀ ਟੀਮਸ ਨੇ ਥਾਣਾ ਕਨਾਲ ਕਲੋਨੀ ਦੀ ਟੀਮਸ ਨੇ ਇਸ ਤੋਂ ਇਲਾਵਾ ਥਾਣਾ ਥਰਮਲ ਦੇ ਟੀਮਸ ਲੱਗੀਆਂ ਨੇ ਨਾਲ ਹੀ ਸੀ ਪੀਸੀਆਰ ਦੀ ਟੀਮ ਵੀ ਸਪੈਸ਼ਲ ਡਿਪਲੋਏ ਕੀਤੀਆਂ ਨੇ ਸਾਡੀ 3 ਵਜੇ ਤੋਂ ਲੈ ਕੇ 6 ਵਜ ਉਹਨਾਂ ਦੇ ਉੱਪਰ ਵੀ ਅਸੀਂ ਇੱਕ ਪਰ ਥਾਣਾ ਵਾਈਜ਼ ਇੱਕ ਇੱਕ ਨਾਕਾ ਲਗਾਇਆ ਸੀਗਾ ਇਸ ਤੋਂ ਇਲਾਵਾ ਜਿਹੜੇ ਸ਼ਹਿਰਾਂ ਦੇ ਵਿੱਚ ਇੱਥੇ ਪਬਲਿਕ ਦੀ ਆਮਦ ਜ਼ਿਆਦਾ ਹੁੰਦੀ ਹੈ ਸੰਡੇ ਵਾਲੇ ਦਿਨ ਜਿੱਦਾਂ ਕਿ ਮਾਲਸ ਆ ਜਾਂ ਮੇਨ ਮਾਰਕੀਟ ਪਲੇਸਸ ਨੇ ਉਹਨਾਂ ਨੂੰ ਲੈ ਕੇ ਵੀ ਅਸੀਂ ਅੱਜ ਸਪੈਸ਼ਲ ਚੈਕਿੰਗ ਕਰ ਰਹੇ ਹਾਂ ਔਰ ਸਕਿੰਨੀ ਲਾਈ ਹੈਗੀ ਸਰ ਰਾਤ ਨੂੰ ਵੀ ਇਹ ਨਾਕਾਬੰਦੀ ਹੋਊਗੀ ਆ ਦੇਖੋ ਅਸੀਂ ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਚੈਕਿੰਗ ਕਰ ਰਹੇ ਹਾਂ ਜਿੱਦਾਂ ਮਾਲਸ ਦੀ ਜਿਹੜੀ ਟਾਈਮਿੰਗ ਹੈਗੀ ਸਾਡੀ 5 ਵਜੇ ਤੋਂ ਲੈ ਕੇ 8 ਵਜੇ ਤੱਕ ਹੈਗੀ ਹੈ ਇਸ ਤੋਂ ਇਲਾਵਾ ਰਾਤ ਨੂੰ ਜਿਹੜੀ ਸਾਡੀ ਐਨਪੀਐਸ ਨਾਕਾਬੰਦੀ ਹੁੰਦੀ ਸ਼ਬਦ ਇਨਸਟਰਕਸ਼ਨਸ ਦੇ ਪਾਸੋਂ ਕੀਤੇ ਨੇ ਥੋੜਾ ਜਿਹਾ ਅਸੀਂ ਸਟਰੈਂਥਨ ਕੀਤਾ ਹੈ ਨਾਕਾਬੰਦੀ ਨੂੰ ਤੋਂ ਇਹ ਸਾਡੀ ਜਿਹੜੀ ਚੈਕਿੰਗ ਹੈ ਇਹ ਲਗਾਤਾਰ ਇੰਡੀਪੈਂਡੈਂਸ ਡੇ ਦੀ ਸੈਲੀਬ੍ਰੇਸ਼ਨ ਤੱਕ ਚਲਦੀ ਰਹੇਗੀ